ਹਿੰਦੂ ਭਾਈਚਾਰਾ ਰਹਿੰਦਾ ਵੀ ਹੈ ਤੇ ਕਾਰੋਬਾਰ ਵੀ ਕਰਦਾ। jyantipur ਤੇ ਬਟਾਲਾ ਇਹ ਦੋ ਸ਼ਹਿਰ ਨੇ ਜਿੱਥੇ ਵੱਡੀ ਗਿਣਤੀ 'ਚ ਸਾਡਾ ਜਿੱਥੇ ਹਿੰਦੂ ਭਾਈਚਾਰਾ ਆਪਦਾ ਕਾਰੋਬਾਰ ਵੀ ਕਰਦਾ, ਰਿਹਾਇਸ਼ ਵੀ ਰੱਖੀ ਹੈ। ਮੈਂ ਇਸ ਗੱਲ ਤੇ ਤਾਂ ਬਾਰ-ਬਾਰ ਸਟ੍ਰੈਸ ਦੇ ਰਿਹਾ ਕਿਉਂਕਿ ਮੈਨੂੰ ਇਸ ਗੱਲ ਦੀ ਬੜੇ ਲੰਮੇ ਸਮੇਂ ਤੋਂ ਇਸ ਗੱਲ ਦਾ ਫਿਕਰ ਸੀ ਕਿ ਇਸ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੇਠ ਬਹੁਤ ਖਤਰਨਾਕ ਬੀ ਬੋਏ ਜਾ ਰਹੇ। ਉਹੀ ਹਾਲਾਤ ਅੱਸੀ ਤੇ ਨੱਬੇ ਦੇ ਪੈਦਾ ਕੀਤੇ ਜਾ ਰਹੇ ਆ, ਜਦੋਂ ਹਿੰਦੂ ਸਿੱਖ ਏਕਤਾ ਨੂੰ ਬਹੁਤ ਵੱਡਾ ਖਤਰਾ ਪੈਦਾ ਵੀ ਹੋਇਆ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਉਹਦੇ 'ਚ ਜਿੱਥੇ ਪੰਜਾਬ ਦਾ ਨੁਕਸਾਨ ਹੋਇਆ, ਦੇਸ਼ ਦਾ ਨੁਕਸਾਨ ਹੋਇਆ, ਆ ਇੰਡੋ ਪਾਕਿਸਤਾਨ ਬਾਰਡਰ ਸਟੇਟ ਤੇ ਅੱਗ ਲਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਉਹੀ ਗੱਲਾਂ ਅੱਜ ਫੇਰ ਦੁਹਰਾਈਆਂ ਜਾ ਰਹੀਆਂ ਨੇ। ਇਹ ਪਹਿਲਾ ਅਟੈਕ ਪਿਛਲੇ ਦਸ ਦਿਨਾਂ 'ਚ ਜਾਂ ਦੋ ਮਹੀਨੇ ਲਾ ਲਓ, ਚਲੋ ਦਸ ਦਿਨ ਮੈਂ ਉਸ ਗੱਲ ਦੀ ਦਰੁਸਤੀ ਕਰਦਾ ਹਾਂ ਕਿ ਇਹ ਗਿਆਰ੍ਹਵਾਂ ਬੰਬ ਅਟੈਕ ਹੋਇਆ, ਜਿੱਥੇ ਪਹਿਲਾਂ ਜਿੰਨੇ ਵੀ ਅਟੈਕ ਨੇ ਉਹ ਪੁਲਿਸ ਸਟੇਸ਼ਨ ਤੇ ਹੋਏ ਆ, ਮਤਲਬ ਸਿੱਧਾ ਚੈਲੰਜ ਹੈ ਸਿਕਿਉਰਿਟੀ ਫੋਰਸਿਸ ਨੂੰ। ਇਹ ਪਹਿਲਾ ਬਲਾਸਟ ਹੋਇਆ ਜਿਹੜਾ ਇੱਕ ਕਿਸੇ ਦੀ ਪਰਸਨਲ ਰਿਹਾਇਸ਼ 'ਚ ਆ ਕੇ, ਇੱਕ ਪਿੰਡ 'ਚ ਵੜ ਕੇ ਔਰ ਉਸ ਘਰ ਨੂੰ ਚੁਣਿਆ ਗਿਆ ਜਿਹੜਾ ਫੇਰ ਮੈਨੂੰ ਕਹਿਣੀ ਨਹੀਂ ਪ- ਚਾਹੀਦੀ ਗੱਲ, ਕਿਉਂਕਿ ਇਹ ਇੱਕ ਇਤਿਹਾਸ ਨੂੰ ਦੁਹਰਾਉਣ ਵਾਲੀ ਗੱਲ ਆ, ਮੈਂ ਤਾਂ ਕਰ ਰਿਹਾ ਕਿਉਂਕਿ ਉੱਨੀ ਸੌ ਇਕਾਨਵੇਂ 'ਚ ਵੀ ਸਾਡੇ ਸਵਰਗਵਾਸੀ ਰਜਿੰਦਰ ਕੁਮਾਰ ਪੱਪੂ ਜੀ jyantipur ਸਾਹਿਬ ਤੇ ਵੀ ਅਟੈਕ ਹੋਇਆ ਸੀ ਔਰ ਉਹ ਸਿਰਫ ਇਸ ਲਈ ਉਦੋਂ ਹੋਇਆ ਸੀਗਾ ਕਿਉਂਕਿ ਉਹ ਇੱਕ ਪੰਜਾਬ 'ਚ ਇੱਕ ਮਾਈਨੋਰਿਟੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸਨ, ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਸਨ। ਅੱਜ ਵੀ ਜਦੋਂ ਪੈਂਤੀ ਚ- ਸਾਲ ਬਾਅਦ ਅਟੈਕ ਹੋਇਆ, ਫੇਰ ਉਸ ਮਾਈਨੋਰਿਟੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਔਰ ਕਮਾਲ ਦੀ ਗੱਲ ਹੈ, ਕਿਉਂਕਿ ਮੈਂ ਨਹੀਂ ਇਹ ਮੰਨਦਾ ਕਿ ਕੋਈ ਗੁਰੂ ਦਾ ਸਿੱਖ, ਕਿਉਂਕਿ ਆ ਮੈਂ ਆ ਪੋਸਟ ਪੜ੍ਹੀ ਆ ਜਿਹੜੀ ਇਹਨਾਂ ਨੇ ਇਹ ਸਾਂਝੀ ਕੀਤੀ ਆ, ਮੈਨੂੰ ਲੱਗਦਾ ਆ ਪੋਸਟ ਹੈ ਇਹਨਾਂ ਦੀ ਅਖੀਰ 'ਚ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ। ਮੈਂ ਉਹ ਪੋਸਟ ਵੀ ਪੜ੍ਹਦਾ। ਬੱਬਰ ਖਾਲਸਾ ਇੰਟਰਨੈਸ਼ਨਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜੋ jyantipur ਵਿੱਚ ਸ਼ਰਾਬ ਦੇ ਠੇਕੇਦਾਰ ਪੱਪੂ jyantipur ਦੇ ਘਰ ਮੁਲਾਜ਼ਮਾਂ ਉੱਤੇ ਗ੍ਰਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਸ਼ੀਆ ਲੈਂਦਾ ਹਾਂ। ਇਹ ਪਿੱਛੇ ਕਾਰਨ ਇਹ ਹੈ ਕਿ ਪਿਛਲੇ ਕੁਝ ਸਮਾਂ ਪਹਿਲਾਂ ਸਾਡੇ ਵੱਲੋਂ ਇਹਨਾਂ ਨੂੰ ਫੋਨ ਕੀਤੇ ਗਏ, ਕਿਹਾ ਗਿਆ ਕਿ ਇਸ ਵਾਰ ਪੰਜਾਬ ਵਿੱਚ ਸ਼ਰਾਬ ਬੰਦੀ ਕੀਤੀ ਜਾਣੀ ਹੈ ਅਤੇ ਸ਼ੁਰੂਆਤ ਮਾਝੇ ਤੋਂ ਕੀਤੀ ਜਾਣੀ ਹੈ। ਸਾਡੇ ਕਹਿਣ ਦੇ ਬਾਵਜੂਦ ਵੀ ਇਸ ਨੇ ਸਾਡੀ ਗੱਲ ਨੂੰ ਹਲਕੇ ਵਿੱਚ ਲਿਆ ਤੇ ਗੱਲ ਨੂੰ ਇਗਨੋਰ ਕਰਦੇ ਹੋਏ ਦੁਬਾਰਾ ਠੇਕੇ ਭਰੇ। ਪਰ ਹੁਣ ਇਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਸਮਝਾਵਾਂਗੇ। ਇਹਨਾਂ ਠੇਕੇਦਾਰਾਂ ਵੱਲੋਂ ਬਹੁਤ ਸਾਰੇ ਗੁਰੂ ਘਰ ਅਤੇ ਸਕੂਲਾਂ ਦੇ ਨੇੜੇ ਵੀ ਠੇਕੇ ਖੋਲ੍ਹੇ ਗਏ ਹੋਣ, ਜੋ ਕਿ ਬਹੁਤ ਨਿੰਦਣਯੋਗ ਹੈ। ਉਹ ਬੰਦ ਕੀਤੇ ਜਾਣ, ਨਹੀਂ ਤਾਂ ਸਾਡੇ ਵੱਲੋਂ ਸ਼ਰਾਬ ਸਮੇਤ ਅੱਗ ਲਗਾ ਕੇ ਫੂਕ ਦਿੱਤੇ ਜਾਣਗੇ। ਬਾਕੀ ਇਹਨਾਂ ਦੇ ਥੱਲੇ ਜਿਹੜੇ ਵੀ ਕਰਿੰਦੇ ਕੰਮ ਕਰ ਰਹੇ ਨੇ, ਉਹ ਸੋਚ ਕੇ ਕਰਿਓ। ਅਸੀਂ ਪਹਿਲਾਂ ਇਹਨਾਂ ਨੂੰ ਜ਼ਬਾਨੀ ਤੌਰ ਤੇ ਆਖਿਆ ਸੀ, ਪਰ ਇਹਨਾਂ ਨੇ ਅਮਲ ਨਹੀਂ ਕੀਤਾ। ਉਹ ਤੋਂ ਬਾਅਦ ਇਹਨਾਂ ਦੇ ਠੇਕਿਆਂ ਨੂੰ ਅੱਗ ਵੀ ਲਾਈ ਸੀ, ਪਰ ਇਹਨਾਂ ਦੇ ਖਾਨੇ ਗੱਲ ਨਹੀਂ ਪਈ। ਅਤੇ ਜਿਹੜਾ ਵੀ ਕੋਈ ਪੀਣ ਦਾ ਚਾਹਵਾਨ ਹੈ, ਉਹ ਆਪਣੇ ਘਰ ਕੱਢ ਕੇ ਪੀਵੇ, ਠੇਕੇ ਤੋਂ ਸ਼ਰਾਬ ਨਾ ਲਈ ਜਾਵੇ, ਕਿਉਂਕਿ ਆਮ ਲੋਕਾਂ ਦਾ ਪੈਸਾ ਕੋਆਪਰੇਟਿਵ ਤੇ ਸਰਕਾਰ ਦੀ ਜੇਬ ਵਿੱਚ ਜਾ ਰਿਹਾ ਹੈ, ਪਰ ਹੁਣ ਨਹੀਂ ਜਾਣ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗ ਜਾਰੀ ਹੈ, wait and watch, next target soon. ਹੁਣ ਮੈਨੂੰ ਇਹ ਗੱਲ ਦੱਸੋ ਕਿ ਆਪ ਹੀ ਸੈਲਫ ਕੰਟਰਡਿਕਟਰੀ ਗੱਲਾਂ ਕਰ ਗਏ। ਕਹਿੰਦੇ ਵੈਸੇ ਤਾਂ ਠੇਕੇ ਬੰਦ ਕਰੋ ਤੇ ਜੇ ਪੀਣੀ ਆ ਘਰ ਦੀ ਕੱਢੀ ਪੀ ਲਓ। ਕਮਾਲ ਹੀ ਹੈ ਨਾ। ਔਰ ਜਿਹੜੇ ਬੰਦੇ ਗੱਲ ਕਰ ਰਹੇ ਆ, ਇਹ ਸਾਰੇ ਰੋਡੇ ਪੋਡੇ, ਆਪੇ ਪੌਣੀ ਪੌਣੀ ਬੋਤਲ ਸ਼ਰਾਬ ਪੀਣ ਵਾਲੇ, ਅਫੀਮ ਦੀ ਡਲੀ ਖਾਣ ਵਾਲੇ, ਮੈਂ ਕਹਿੰਦਾ ਵੱਡੇ ਸਮੈਕੀਏ, ਉਹ ਹੁਣ ਸਲਾਹ ਦੇਣਗੇ ਕਿ ਕਿਵੇਂ ਕੀ ਹੋਣਾ ਚਾਹੀਦਾ। ਭਾਈ ਆ ਠੇਕੇ ਜੇ ਕੋਈ ਦਿੰਦਾ ਨਾ ਤਾਂ ਤੁਹਾਡਾ ਯਾਰ ਦਿੰਦਾ ਜਿਹੜਾ ਤੁਹਾਡੇ ਤੇ ਕਾਰਵਾਈ ਨਹੀਂ ਕਰ ਰਿਹਾ, ਭਗਵੰਤ ਮਾਨ। ਉਹਨੂੰ ਕਹੋ ਸ਼ਰਾਬਬੰਦੀ ਇਹ ਕਿਉਂ ਚਾਹੁੰਦੇ, ਤੁਹਾਨੂੰ ਮੈਂ ਅੱਜ ਦੱਸ ਦਿੰਦਾ, ਕਿਉਂਕਿ ਸਭ ਤੋਂ ਵੱਡੇ ਬਲੈਕ ਦੇ ਕਾਰੋਬਾਰੀ, ਜਿਵੇਂ ਦੂਜੇ ਸੂਬਿਆਂ 'ਚ ਜਿੱਥੇ ਸ਼ਰਾਬਬੰਦੀ ਹੈ ਨਾ, ਇਹਨਾਂ ਨੇ ਕਰਨਾ। ਮੈਨੂੰ ਮੈਂ ਇਹ ਤੁਹਾਨੂੰ ਤਾਂ ਪੜ੍ਹ ਕੇ ਵਿਖਾਈ ਹੈ, ਮੁਖੌਟਾ ਜੀ, ਇਹ ਪੰਥਕ ਮਖੌਟਾ ਪਾ ਕੇ ਇਹ ਅਸਲ 'ਚ ਨੇ ਲੁਟੇਰੇ, ਚੋਰ, ਠੱਗ। ਇਹਨਾਂ ਦਾ ਕੋਈ ਪੰਥਕ ਸਫਿਆਂ 'ਚ ਕੋਈ ਹਮਦਰਦੀ ਨਹੀਂ। ਇਹ ਹਾਂ I S I ਨਾਲ ਰਲ ਕੇ ਪੰਜਾਬ 'ਚ ਹਿੰਦੂ ਸਿੱਖ ਏਕਤਾ ਤੇ ਭਾਈਚਾਰਕ ਸਾਂਝ ਨੂੰ ਵੱਡਾ ਖਤਰਾ, ਕਿਉਂਕਿ ਸ਼ਰਾਬ ਦੇ ਕਾਰੋਬਾਰ ਕੌਣ ਦਿੰਦਾ, ਉਹਦੀ ਆਕਸ਼ਨ ਕੌਣ ਕਰਦਾ? ਸਰਕਾਰ ਕਰਦੀ ਹੈ। ਇਹਨੇ ਤਾਂ ਕਰਨੀ ਨਹੀਂ, ਨਾ ਇਹਨੇ ਪਾਲਿਸੀ ਬਣਾਉਣੀ ਆ। ਜਿਹੜੀ ਸਰਕਾਰ ਪਾਲਿਸੀ ਬਣਾ ਰਹੀ ਹੈ, ਤੁਹਾਨੂੰ ਕੋਈ ਪਾਲਿਸੀ ਨਹੀਂ ਸਹਿਮ ਠੀਕ, ਉਹ ਸਰਕਾਰ ਨਾਲ ਗੱਲ ਕਰੋ। ਜਿਹੜੇ ਕਾਰੋਬਾਰ 'ਚ ਆਪਦਾ ਪੈਸਾ ਭਰ ਰਹੇ ਆ ਸਰਕਾਰਾਂ ਨੂੰ, ਜਾਂ ਜਿਹੜੇ ਕਾਰੋਬਾਰ ਕਰ ਰਹੇ ਆ, ਉਹਨਾਂ ਤੇ ਐਵੇਂ ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ ਔਰ ਮੈਂ ਤੁਹਾਨੂੰ ਅੰਦਰਲੀ ਕਹਾਣੀ ਦੱਸ ਦਿਆਂ ਕੀ ਹੈ। ਮੰਗਦੇ ਪੈਸਾ, ਜੇ ਤਾਂ ਪੈਸਾ ਦੇ ਦਿਓ ਤਾਂ ਠੀਕ ਹੈ, ਜੇ ਨਾ ਪੈਸਾ ਦਿਓ, ਫਿਰੌਤੀ ਨਾ ਦਿਓ, ਜੇ ਕੋਈ ਅੱਗਿਓਂ ਆਕੜਦਾ ਤੇ ਫੇਰ ਉਹਨੂੰ ਇਸ ਤਰ੍ਹਾਂ ਡਰਾਉਂਦੇ। ਤੁਸੀਂ ਅੰਦਰ ਵੇਖ ਹੀ ਲਿਆ ਨਾ ਕਿੱਡਾ ਵੱਡਾ ਉਹ ਮੋਟਰਸਾਈਕਲ ਵਾਲਾ ਵੀ, ਜੇ ਅਸੀਂ ਉਹ ਵੀਡੀਓ ਮੈਂ ਸ਼ੇਅਰ ਨਾ ਕਰਦਾ ਤੇ ਗੁਰਪ੍ਰੀਤ ਸਿੰਘ ਭੁੱਲਰ ਵਰਗਾ ਪੁਲਿਸ ਦਾ ਕਮਿਸ਼ਨਰ ਹੁੰਦਾ, ਉਹਨੇ ਤਾਂ ਕਹੀ ਦੇਣਾ ਸੀ ਟਾਇਰ ਪਾਟਿਆ। ਔਰ ਤੁਸੀਂ ਵੀ, ਤੁਹਾਡੀ ਵੀ ਮਜਬੂਰੀ ਬਣ ਜਾਂਦੀ, ਜਦੋਂ ਪੁਲਿਸ ਕਹਿ ਰਹੀ ਹੈ ਕਿ ਟਾਇਰ ਪਾਟਿਆ, ਤੁਸੀਂ ਕਿਵੇਂ ਕਹਿ ਦੋਗੇ ਬੰਬ ਚੱਲਿਆ? ਮਗਰ ਚਸ਼ਮਦੀਦ ਉਹ ਜਿਹੜੀ ਗਵਾਹੀ ਕਹਿ ਲਓ, ਜਿਹੜੀ ਵੀਡੀਓ ਮੈਂ ਸ਼ੇਅਰ ਕੀਤੀ, ਤੁਸੀਂ ਸਾਰਿਆਂ ਨੇ ਵੇਖੀ ਕਿ ਉਹ ਮੋਟਰਸਾਈਕਲ ਵਾਲੇ ਕਿਵੇਂ ਆਏ ਔਰ ਕਿੱਡੀ ਦਲੇਰੀ 'ਚ ਪਿੰਡ 'ਚ ਭਾਈਚਾਰਾ ਹੁੰਦਾ ਇੱਕ ਆਇਆ। ਇਹ ਪਿੰਡ jyantipur ਸਾਹਿਬ ਇੱਕ ਤਰਫਾ ਜਿੱਤਦੇ ਰਹੇ ਆ। ਅਸੀਂ ਚੇਅਰਮੈਨ ਬਣਾਇਆ ਸੀ ਉਹਨਾਂ ਨੂੰ, ਉਹਦਾ ਵੱਡਾ ਕਾਰਨ ਇਹ ਸੀ ਕਿਉਂਕਿ ਇੱਕ ਤਾਂ ਹਿੰਦੂ ਸਿੱਖ ਏਕਤਾ ਦਾ ਮੈਂ ਮੈਸੇਜ ਦੇਣਾ ਚਾਹੁੰਦਾ, ਮੈਂ ਉਸ ਵੇਲੇ ਭੋਗ ਤੇ ਵੀ ਬੋਲ ਕੇ ਗਿਆ ਇਹੀ ਗੱਲ। ਦੂਜਾ ਕਾਰਨ ਇਹ ਸੀ ਕਿ ਇਹ ਪਿੰਡ ਉਹਨਾਂ ਦੇ ਨਾਲ ਹੈ। ਉਸ ਪਿੰਡ 'ਚ ਵੜ ਕੇ ਜਿੱਥੇ ਸਾਰੇ ਉਹਨਾਂ ਨਾਲ ਸਹਿਮਤ ਨੇ, ਤੁਸੀਂ ਅੰਦਰ ਵੇਖ ਹੀ ਲਿਆ ਕਿ ਕਿੱਡਾ ਸੀਮੈਂਟ ਦਾ, ਮੈਨੂੰ ਲੱਗਦਾ ਘੱਟੋ ਘੱਟ ਬਾਰਾਂ ਪੰਦਰਾਂ ਇੰਚੀ ਸੀਮੈਂਟ ਪਿਆ, ਇੰਨਾ ਕੁ ਸੀਮੈਂਟ ਪਿਆ ਹੋਣਾ ਜਿਹਦੇ ਵਿੱਚ ਵੀ ਇੱਥੋਂ ਮਾਰਿਆ ਕਿਸੇ ਨੇ ਤੇ ਜਾ ਕੇ ਉੱਥੇ ਡਿੱਗਿਆ ਤਾਂ ਤਾਂ ਵੀ ਐਡਾ ਵੱਡਾ ਮੋਰਾ ਉੱਥੇ ਕਰਤਾ। ਇੰਨੀ ਬਲਾਸਟ ਦਾ ਅਸਰ ਸੀ। jyantipur ਅੱਡਾ ਇੱਥੋਂ ਡੇਢ ਕਿਲੋਮੀਟਰ ਤੇ, ਉੱਥੇ ਤੱਕ ਲੋਕਾਂ ਨੇ ਆਵਾਜ਼ ਸੁਣੀ। ਔਰ ਮੈਂ ਇਹ ਸਮਝਦਾ ਕਿ ਭਗਵੰਤ ਮਾਨ ਜੀ ਇਹ ਜੇ ਸੀਰੀਅਸ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਐਡਰੈਸ ਕਰਨ 'ਚ ਫੇਲ ਹੋ ਰਹੇ ਆ। ਮੈਨੂੰ ਬੜੀ ਹੈਰਾਨਗੀ ਹੋਈ ਕਿ ਉਹਨਾਂ ਦੀ ਇੱਕ ਚਿੱਠੀ ਹੈ ਇੱਕ ਚਿੱਠੀ ਲਿਖੀ ਹੈ ਪੰਜਾਬ ਪੁਲਿਸ ਨੇ ਦਿੱਲੀ ਪੁਲਿਸ ਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਖਤਰਾ ਆ। ਭਾਈ, ਆ ਜੋੜੇ ਹੱਥ ਤੇਰੇ ਅੱਗੇ। ਅਰਵਿੰਦ ਕੇਜਰੀਵਾਲ ਦਿੱਲੀ ਰਹਿੰਦਾ, ਭਗਵੰਤ ਮਾਨ, ਉਹਨੂੰ ਕੀਤੋਂ ਖਤਰਾ ਨਹੀਂ ਖਤਰਾ ਦਿੱਲੀ ਵਾਲੇ ਵੇਖ ਲੈਣਗੇ। ਤੂੰ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਤਾਂ ਐਡਰੈਸ ਕਰਦੇ। ਜਿਹੜਾ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਿੰਦੂ ਸਿੱਖ ਭਾਈਚਾਰੇ ਦੇ ਨਾਂ ਤੇ, ਉਸ ਨੂੰ ਤਾਂ ਐਡਰੈਸ ਕਰਦੇ ਹੋ, ਉਹਨੂੰ ਤੁਸੀਂ ਐਡਰੈਸ ਨਹੀਂ ਕਰਦੇ। ਆ ਕੁਝ ਦਿਨ ਪਹਿਲਾਂ ਇੱਕ ਆੜਤੀਆ ਮਾਰਿਆ ਅਜਨਾਲੇ, ਕੁਝ ਸਮਾਂ ਪਹਿਲਾਂ ਸਾਡੇ ਜੋਤ ਸਿੰਘ ਸਮਰੇ ਨੇ ਉਹ ਕੇਸ ਹਾਈਲਾਈਟ ਕੀਤਾ ਸੀ ਜਿੱਥੇ ਹੈਪੀ ਪਸ਼ੀਆ ਫੇਰ ਇਨਵੋਲਵਡ ਸੀ, ਗਨਮੈਨ ਮਿਲੇ ਹੋਏ ਆ ਬੰਦੇ ਨੂੰ, ਉਹ ਤੇ ਜਾ ਕੇ ਘਰ ਦੇ ਪੁਲਿਸ ਦੇ ਹੁੰਦੇ ਹੋਏ ਸਾਹਮਣੇ ਫਾਇਰਿੰਗ ਕਰਤੀ। ਕੀ ਪੰਜਾਬ ਦਾ ਇਹ ਬਾਰਡਰ ਸਟੇਟ ਕੀ ਮਹਿਫੂਜ਼ ਹੈ ਅੱਜ ਮੌਜੂਦਾ ਸਰਕਾਰ 'ਚ? Answer is no. ਔਰ ਤੁਹਾਨੂੰ ਮੈਂ ਅੱਜ ਇਹਨਾਂ ਦੀ ਪੋਲ ਖੋਲਣ ਵਾਸਤੇ, ਇਹ ਤਾਂ ਪਿਛਲੇ ਸਮੇਂ 'ਚ ਤੁਸੀਂ ਅੱਜ ਜਿਹੜੇ ਅਟੈਕ ਹੋਏ ਆ ਇਨ ਦਾ ਲਾਸਟ, ਆ ਪਿੱਛੇ ਚੁੱਪ ਕਰਾਇਆ ਜੀ, ਲਾਸਟ ਪੱਚੀ ਤੀਹ ਸਾਲਾਂ 'ਚ ਇਹ ਜਿਹੇ ਹਾਲਾਤ ਨਹੀਂ ਹੋਏ ਕਿ ਪੁਲਿਸ ਸਟੇਸ਼ਨ ਜਿਹੜਾ ਲਾਸਟ ਇਸਲਾਮਾਬਾਦ ਅਟੈਕ ਹੋਇਆ, ਆਈ ਮੀਨ ਸੌਰੀ, ਗੁਮਟਾਲਾ ਚੌਂਕੀ, ਗੁਮਟਾਲਾ ਚੌਂਕੀ ਦੇ ਨਾਲ ਮੇਰਾ ਵੀਰ ਤੇਰਾ ਘਰ ਹੈ, ਜਿੱਥੇ ਗੁਮਟਾਲਾ ਚੌਕੀ ਉਹ ਬਿਲਕੁਲ ਏਅਰਫੋਰਸ ਸਟੇਸ਼ਨ ਦੇ ਸਭ ਤੋਂ ਸੈਂਸਿਟਿਵ ਏਰੀਆ ਏਅਰਫੋਰਸ station ਨਾਲ ਹੈ, ਦੂਜੇ ਪਾਸੇ ਆਰਮੀ ਸਟੇਸ਼ਨ ਹੈ ਤੇ ਜਿਹੜੀ ਮੇਨ ਸੜਕ ਹੈ ਉਹ ਏਅਰਪੋਰਟ ਨੂੰ ਕਨੈਕਟ ਕਰਦੀ ਹੈ ਜਿੱਥੇ ਵੀਵੀਆਈਪੀ ਮੂਵਮੈਂਟ ਹੈ। ਭਾਈ, ਤੁਸੀਂ ਉਸ ਏਰੀਏ ਨੂੰ ਵੀ ਨਹੀਂ ਸੇਫ ਰੱਖ ਪਾ ਰਹੇ। ਥਾਣਿਆਂ ਤੇ ਅਟੈਕ ਹੋ ਰਹੇ ਆ ਤੇ ਇਹਨਾਂ ਦੇ ਆਲਾ ਅਫਸਰ ਕਹਿੰਦੇ ਜਾਂ ਟਾਇਰ ਪਾਟਿਆ ਜਾਂ ਸਿਲੰਡਰ ਪਾਟਿਆ, ਜਾਂ ਤੁਹਾਨੂੰ ਸੱਤ ਵਜੇ ਸਵੇਰੇ ਪ੍ਰੈਸ ਕਾਨਫਰੰਸ ਕਰਕੇ ਸੰਬੋਧਨ ਹੋ ਕੇ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੂਰਖ ਕਿਸੇ ਹੋਰ ਨੂੰ ਨਹੀਂ, ਸਰਕਾਰ ਆਪ ਬਣ ਰਹੀ ਆ, ਕਿਉਂਕਿ ਇਹ ਕੰਮ ਚੱਲਦਾ ਰਿਹਾ ਪੰਜਾਬ ਦਾ ਜਿੱਥੇ ਆਰਥਿਕ ਪੱਖ ਤੋਂ ਨੁਕਸਾਨ ਹੋਣਾ, ਉੱਥੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਬੜਾ ਵੱਡਾ ਸੀਰੀਅਸ ਖਤਰਾ ਪੈਦਾ ਹੋ ਗਿਆ। ਔਰ ਮੈਂ ਅੱਜ ਤੁਹਾਨੂੰ ਵਾਰਨਿੰਗ ਦੇ ਰਿਹਾ ਪੰਜਾਬ ਸਰਕਾਰ ਨੂੰ ਕਿ ਸਲੋਲੀ ਐਂਡ ਸਟੈਡਲੀ ਵੱਡੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਜਾਂ ਮਾਈਨੋਰਟੀ ਭਾਈਚਾਰੇ ਨਾਲ ਸੰਬੰਧਿਤ ਲੀਡਰਸ ਨੂੰ, ਬਿਜ਼ਨਸਮੈਨ ਨੂੰ ਨਿਸ਼ਾਨਾ ਬਣਾਇਆ ਜਾਣਾ ਔਰ ਇੱਕ ਡਰ ਦਾ, ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਜਾਣਾ ਕਿ ਪੰਜਾਬ 'ਚ ਨਾ ਤੋਂ ਕੋਈ ਇਨਵੈਸਟਮੈਂਟ ਆਵੇ ਔਰ ਪੰਜਾਬ 'ਚ ਇਹ ਗੱਲ ਹੋ ਜਾਏ ਕਿ ਹਿੰਦੂ ਸਿੱਖ ਏਕਤਾ ਖਤਰੇ 'ਚ ਹੈ, ਇੱਥੇ ਭਾਈਚਾਰਕ ਸਾਂਝ ਨਹੀਂ ਹੈ। ਮਗਰ ਕੀ ਇਹਨਾਂ ਗੱਲਾਂ ਨੂੰ ਐਡਰੈਸ ਕਰਨ ਲਈ ਮੁੱਖ ਮੰਤਰੀ ਸਾਹਿਬ ਤੋਂ ਕੋਈ ਸੰਵੇਦਨਸ਼ੀਲਤਾ ਵਿਖਾਈ ਜਾ ਰਹੀ ਹੈ? ਆ ਮੈਂ ਇੱਕ ਵੀਡੀਓ ਉਹਨਾਂ ਦੀ ਉਹ ਚਲਾ ਕੇ ਦਿਖਾਈ ਮੇਰਾ ਵੀ ਆ। ਦੂਜੀਆਂ ਤਾਂ ਮੈਂ ਕੀ ਸਾਂਝੀਆਂ ਕਰਨੀਆਂ ਆ, ਸਾਰੀਆਂ ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਜ਼ਿੰਮੇਵਾਰੀਆਂ ਚੁੱਕੀਆਂ ਨੇ, ਮੈਂ ਸਾਰੀਆਂ ਹੀ ਤੁਹਾਨੂੰ ਦੇ ਦਿੰਦਾ। ਮੈਂ ਅੱਜ ਸਾਰੀਆਂ ਹੀ ਕੱਢ ਕੇ ਲਿਆਇਆ ਸੀ। ਔਰ ਇੱਕ ਮੈਂ ਹੋਰ ਜਿਹੜਾ ਸਭ ਤੋਂ, ਇਹਨੂੰ ਰੋਕ ਕੇ ਇਹਨੂੰ ਰੋਕ ਕੇ ਰੱਖੇ ਵਾਂਗੂ, ਸਭ ਤੋਂ ਵੱਡਾ ਫੇਲੀਅਰ ਸਰਕਾਰ ਦਾ, jyantipur ਪਰਿਵਾਰ ਨੇ ਆ ਦਸ ਐਫ ਆਈ ਆਰ, ਮੈਂ ਬਾਈ ਨੇਮ ਤੁਹਾਨੂੰ ਹੁਣੇ ਸਪਲਾਈ ਕਰਨ ਲੱਗਿਆ, ਕੋਰਟ 'ਚ ਗਵਾਹੀ, ਜਿਹੜੇ ਲੋਕ I S I ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਉਹਨਾਂ ਦੇ ਖਿਲਾਫ ਲੜਾਈ ਲੜਨ ਵਾਸਤੇ ਪੱਪੂ jyantipur ਸਾਹਿਬ ਆਪ ਦੇ ਜਿਉਂਦੇ ਜੀ ਇਹ ਲੜਾਈ ਵਿੱਢੀ ਸੀ। ਉਹਨਾਂ ਦਿਨਾਂ 'ਚ ਵੀ ਅੱਸੀ ਤੇ ਨੱਬੇ ਦੇ ਦਹਾਕੇ 'ਚ ਉਹ ਪਰਿਵਾਰ ਹੈ ਜਿਹਨੇ ਪਿੰਡ ਨਹੀਂ ਛੱਡਿਆ ਸੀ ਆਪਦਾ, ਇਹ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਸੀ। ਅੱਜ ਮੈਂ ਤਾਂ ਹੀ ਚੱਲ ਕੇ ਆਇਆ ਕਿ ਜੇ ਅੱਜ ਇਹਨਾਂ ਤੇ ਬੰਮ ਅਟੈਕ ਹੋਇਆ ਤੇ ਮੈਂ ਜੇ ਨਹੀਂ ਖੜੂੰਗਾ ਤੇ ਮੈਂ ਫਿਰ ਜੋ ਸਾਡੀ ਅਸੀਂ ਗੁਰੂ ਦੇ ਚਰਨਾਂ 'ਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ, ਅਸੀਂ ਉਸ ਅਰਦਾਸ ਤੋਂ ਵੀ ਮੁਨਕਰ ਹੋ ਰਹੇ ਹਾਂ। ਔਰ ਮੇਰੇ ਵੀਰੋ, ਮੈਂ ਪੰਜਾਬ ਪੁਲਿਸ ਨੂੰ ਔਰ ਖਾਸ ਤੌਰ ਤੇ ਭਗਵੰਤ ਮਾਨ ਨੂੰ ਤੇ ਉਹਨਾਂ ਦੇ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਸੌ ਇਕਾਨਵੇਂ 'ਚ ਸਭ ਤੋਂ ਪਹਿਲਾਂ ਇੱਕ ਸੌ ਚੌਦਾਂ ਨੰਬਰ ਐਫ ਆਈ ਆਰ ਜਦੋਂ ਇਹਨਾਂ ਦੇ ਬਜ਼ੁਰਗਾਂ ਤੇ ਅਟੈਕ ਹੋਇਆ ਸੀ ਪੱਪੂ ਜੀ ਤੇ, ਉਤੋਂ ਦੀ ਦਰਜ ਹੈ। ਉਸ ਤੋਂ ਬਾਅਦ ਜੁਲਾਈ ਦੋ ਹਜ਼ਾਰ ਇੱਕੀ ਐਫ ਆਈ ਆਰ ਨੰਬਰ ਇਕਾਹਠ ਤੀਹ ਸੱਤ ਇੱਕੀ ਫਤਿਹਗੜ੍ਹ ਚੂੜੀਆਂ ਬਟਾਲਾ ਜੱਗੂ ਭਗਵਾਨਪੁਰੀਏ ਦੇ ਖਿਲਾਫ ਇਹਨਾਂ ਨੇ ਦਰਜ ਕਰਾਈ, ਜਦੋਂ ਇਹਨਾਂ ਦੇ ਸਾਥੀ ਨੂੰ ਸਤਨਾਮ ਸਿੰਘ ਨੂੰ ਮਾਰਤਾ ਗਿਆ ਸੀ ਕਿਉਂਕਿ ਇਹ ਫਿਰੌਤੀ ਨਹੀਂ ਭਰਦੇ ਸੀ। ਸਪਟੈਂਬਰ ਦੋ ਹਜ਼ਾਰ ਇੱਕੀ ਐਫ ਆਈ ਆਰ ਨੰਬਰ ਇੱਕ ਦੋ ਨੌਂ ਪੰਜ ਨੌ ਦੋ ਹਜ਼ਾਰ ਇੱਕੀ ਪੁਲਿਸ ਸਟੇਸ਼ਨ ਬਟਾਲਾ, ਇਹ ਇਹਨਾਂ ਨੇ ਅਮਨਦੀਪ ਨੇ, ਐਡਵੋਕੇਟ ਸਾਹਿਬ ਨੇ, ਜੋ ਵਕੀਲ ਸਾਹਿਬ ਵੀ ਨੇ, ਹੈਰੀ ਚੱਠੇ ਤੇ ਜੱਗੂ ਭਗਵਾਨਪੁਰੀਏ ਦੇ ਖਿਲਾਫ ਦਰਜ ਕਰਾਈ। ਫਿਰ ਇਹਨਾਂ ਨੇ ਨਵੰਬਰ ਦੋ ਹਜ਼ਾਰ ਇੱਕੀ ਚ ਐਫ ਆਈ ਆਰ ਨੰਬਰ ਦੋ ਦੋ ਅੱਠ ਤੇਰਾਂ ਗਿਆਰਾਂ ਇੱਕੀ ਸਿਵਲ ਲਾਈਨਸ ਬਟਾਲਾ ਤਿੰਨ ਸੌ ਸੱਤ ਪੰਜ ਸੌ ਛੇ ਆਰਮਸ ਐਕਟ, ਇਹ ਇਹਨਾਂ ਦਾ ਕਿੱਥੇ ਹੋ ਗੁਰਪ੍ਰੀਤ ਉੱਪਲ, ਇੱਧਰ ਆ ਜਾ, ਇਹਨੇ ਦਰਜ ਕਰਾਈ।
ਗੋਪੀ ਕਿੱਥੇ? ਇੱਥੇ ਅਟੈਕ ਕੀਤਾ।
ਇਹ ਤੇ ਅਟੈਕ ਕੀਤਾ ਸੀ ਹੈਰੀ ਚੱਠੇ ਤੇ ਜੱਗੂ ਭਗਵਾਨਪੁਰੀਏ ਨੇ। ਮਸਲਾ ਕੀ? ਪੈਸੇ ਦਿਓ, ਫਿਰੌਤੀ ਦਿਓ, ਰੰਗਦਾਰੀ ਦਿਓ। ਫਿਰ ਇੱਕੀ ਚ ਸੀ ਡਬਲਿਊ ਪੀ ਇਹਨਾਂ ਨੇ ਹਾਈ ਕੋਰਟ ਆਪ ਦੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਹਾਈ ਕੋਰਟ 'ਚ ਇੱਕ ਐਪਲੀਕੇਸ਼ਨ ਪਾਈ, ਜਦੋਂ ਹਾਈ ਕੋਰਟ ਨੇ ਸਰਕਾਰ ਨੂੰ ਆਰਡਰ ਕੀਤੇ ਕਿ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਯਕੀਨੀ ਬਣਾਓ। ਕੇਜਰੀਵਾਲ ਦਾ ਫਿਕਰ ਤਾਂ ਕਰਦੇ ਕਿ ਉੱਥੇ ਪੰਜਾਬ ਪੁਲਿਸ ਦੇਣੀ ਆ। ਭਾਈ, ਜਿਹੜਾ ਤੁਹਾਡੇ ਤੇ ਮਾਲੀਆ ਭਰਦਾ, ਤੁਹਾਨੂੰ ਟੈਕਸ ਭਰਦਾ, ਤੁਹਾਡੇ ਦਿੱਤੀ ਹੋਈ ਆਕਸ਼ਨਿੰਗ 'ਚ ਹਿੱਸਾ ਲੈਂਦਾ, ਉਹਦੀ ਸੇਫਟੀ ਐਂਡ ਸਿਕਿਉਰਿਟੀ ਕਿਹਨੇ ਦੇਣੀ ਆ? ਉਹ ਤੋਂ ਪੈਸੇ ਵੀ ਲੈ ਜਾਂਦੇ ਤੇ ਉਹਨੂੰ ਸੇਫਟੀ ਐਂਡ ਸਿਕਿਉਰਿਟੀ ਵੀ ਨਹੀਂ ਦੇ ਰਹੇ।
ਕੁਛ ਨਹੀਂ ਕੀਤਾ ਪੁਲਿਸ ਨੇ। ਫਿਰ ਸਪਟੈਂਬਰ ਦੋ ਹਜ਼ਾਰ ਤੇਈ ਚ ਐਫ ਆਈ ਆਰ ਨੰਬਰ ਡੇਢ ਸੌ ਪੁਲਿਸ ਸਟੇਸ਼ਨ ਬਟਾਲਾ 'ਚ ਉਦੋਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਜਦੋਂ ਇਹਨਾਂ ਦੇ ਪੈਟਰੋਲ ਬੰਬ ਤੋਂ, ਤੁਹਾਨੂੰ ਯਾਦ ਹੋਣਾ ਜਦੋਂ ਸ਼ਰਾਬ ਦੇ ਠੇਕਿਆਂ 'ਚ ਪੈਟਰੋਲ ਬੰਬ ਦਾ ਅਟੈਕ ਕੀਤਾ ਗਿਆ ਸੀ, ਉਦੋਂ ਸਿਕਿਉਰਿਟੀ ਦਿੱਤੀ ਗਈ। ਮਗਰ ਮੈਂ ਪੁੱਛਣਾ ਚਾਹੁੰਦਾ, ਕੱਲ੍ਹ ਸਿਕਿਉਰਿਟੀ ਸੀ ਕਿੱਥੇ ਭਾਈ? ਜੇ ਇਸ ਬੰਦੇ ਨੇ ਦਸ ਐਫ ਆਈ ਆਰ, ਜਿਨ੍ਹਾਂ ਨੂੰ ਤੁਸੀਂ ਆਪ ਕਹਿੰਦੇ ਹੋ ਕਿ I S I ਏਜੰਟਾਂ ਨਾਲ ਮਿਲੇ ਆ, ਆ ਰਿੰਦਾ, ਹੈਪੀ ਪਛੀਆ, ਜੱਗੂ ਭਗਵਾਨਪੁਰੀਆ, ਇੱਕ ਹੋਰ ਕਿਹੜਾ ਸੀ ਇਹਦੇ 'ਚ, ਇੱਕ ਤਾਂ ਨੌ ਵੀ ਇਹਨਾਂ ਦੇ ਪੁੱਠੇ ਸਿੱਧੇ ਜਿਹੇ ਨੇ, ਬੰਦੇ ਵਾਲੇ ਤਾਂ ਹੈ ਹੀ ਨਹੀਂ।
ਪਿੰਦੀ,
ਆ ਕਿਹੜਾ ਪਿੰਦਾ, ਪਿੰਦੀ ਪਿੰਦੀ ਆ ਐਫ ਆਈ ਆਰ ਨੰਬਰ ਸਾਰੀਆਂ ਹੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ।
ਪਿੰਦੀ ਪਿੰਦੀ।
ਜਿਹੜਾ ਬੰਦਾ ਡਟ ਕੇ ਐਂਟੀ ਨੈਸ਼ਨਲ ਐਲੀਮੈਂਟਸ ਨਾਲ ਲੜ ਰਿਹਾ, ਉਹਦੀ ਜਾਨ ਮਾਲ ਦੀ ਸੁਰੱਖਿਆ ਕਿਹਨੇ ਦੇਣੀ ਹੈ? ਜਿਹੜਾ ਕਰ ਰਿਹਾ ਪੰਜਾਬ ਦੇ ਜੋ ਆਕਸ਼ਨਿੰਗ ਹੁੰਦੀ ਹੈ, ਤੁਸੀਂ ਆਕਸ਼ਨਿੰਗ ਕਰਦੇ ਹੋ, ਉਹਦੇ 'ਚ ਹਿੱਸਾ ਲੈ ਰਿਹਾ, ਉਹਦੀ ਸੇਫਟੀ ਐਂਡ ਸਿਕਿਉਰਿਟੀ ਜਿਹੜਾ ਤੁਹਾਡਾ ਟੈਕਸ ਪੇਅਰ ਹੈ ਕਿਹਨੇ ਕਰਨੀ? Arvind Kejriwal is no tax payer, ਉਹਦੀ ਜਾਨ ਦਾ ਤਾਂ ਇੰਨਾ ਫਿਕਰ ਹੈ, ਤੇ ਜਿਹੜਾ ਟੈਕਸ ਪੇਅਰ ਉਹਦੀ ਜਾਨ ਦਾ ਕਿਹਨੇ ਫਿਕਰ ਕਰਨਾ? ਔਰ ਇਸੇ ਤਰੀਕੇ ਨਾਲ ਹਾਂ ਆਹ ਡਰਾਮਾ ਰਚ ਦੇਣਾ ਕਿ ਜੀ ਸਕੂਲ ਅੱਗੇ ਨਹੀਂ, ਕਾਲਜ ਅੱਗੇ ਨਹੀਂ, ਇਹ ਤਾਂ ਪਹਿਲਾਂ ਹੀ ਪਾਲਿਸੀ 'ਚ ਜੇ ਕੋਈ ਇਹ ਜਿਹਾ ਠੇਕਾ ਖੋਲ੍ਹ ਰਿਹਾ ਬੰਦ ਕਰੋ, ਮੈਂ ਤਾਂ ਆਪ ਕਹਿੰਦਾ। ਮਗਰ ਜਿਹੜੇ ਬੰਦੇ ਕਹਿ ਰਹੇ ਪੌਣੀ ਪੌਣੀ ਬੋਤਲ ਆਪ ਸ਼ਰਾਬ ਪੀਣ ਵਾਲੇ ਸਾਰੇ ਹੀ ਰੋਡੇ। ਜੇ ਗੁਰੂ ਦਾ ਬਣਨਾ ਨਾ ਤਾਂ ਗੁਰੂ ਸਾਹਿਬ ਡਜ਼ਨਟ ਪ੍ਰੀਚ ਵਾਇਲੈਂਸ। ਗੁਰੂ ਸਾਹਿਬ ਵਾਲੇ ਬਣਨਾ ਤੇ ਪਹਿਲਾਂ ਉਸ ਬਣੋ ਤੇ ਫੇਰ ਪ੍ਰੀਚ ਕਰੋ। ਕੇਵਲ ਕੇਵਲ ਸ਼ਰਾਬਬੰਦੀ ਇਸ ਲਈ ਕਰਦੇ ਗੱਲ ਕਰਦੇ ਆ, ਸਭ ਤੋਂ ਵੱਡੇ ਮਾਫੀਆ ਫਿਰ ਇਹ ਆਪ ਬਣਨਗੇ, ਇਹਨਾਂ ਨੇ ਇਹ ਕਾਰੋਬਾਰ ਕਰਨਾ। ਔਰ ਅਖੀਰ 'ਚ ਕੁਛ ਦਿਨ ਪਹਿਲਾਂ ਮੈਂ ਵੀ ਕਈ ਅਫਸਰਾਂ ਨੂੰ ਫੋਨ ਕਰਕੇ ਇੱਕ ਆਡੀਓ ਸੁਣਾਈ ਸੀ, ਹੁਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਿਆ। ਤੇ ਮੈਂ ਇਹਨਾਂ ਨੂੰ ਕੁਦਰਤੀ ਗੱਲ ਹੈ ਕਿਉਂਕਿ ਇਹ ਜਿੰਨੇ ਬੰਦਿਆਂ ਦਾ ਮੈਂ ਨਾਂ ਲਿਆ, ਇਹ ਬੰਦੇ ਨੇ ਮਾੜੇ, ਇਹ ਬੰਦਿਆਂ ਦਾ ਕੋਈ ਦੀਨ ਮਜ਼ਹਬ ਨਹੀਂ, ਇਹ ਸਿਰਫ ਪੈਸਿਆਂ ਵਾਸਤੇ ਨੇ। ਔਰ ਇਹ I S I ਇਹਨਾਂ ਨੂੰ ਯੂਜ਼ ਕਰ ਰਹੀ ਹੈ ਟੂ ਡੀਸਟੇਬਲਾਈਜ਼ ਪੰਜਾਬ, ਭਾਈਚਾਰਕ ਸਾਂਝ ਨੂੰ, ਪੰਜਾਬ ਇੱਕ ਬਾਰਡਰ ਸਟੇਟ ਨੂੰ ਉਹਦੇ ਹਾਲਾਤ ਵਿਗਾੜਨ ਵਾਸਤੇ ਉਹਨਾਂ ਨੂੰ ਵਰਤ ਰਹੀ ਹੈ। ਇੱਕ ਮੈਂ ਵੀਡੀਓ ਆਡੀਓ ਸਾਂਝੀ ਕੀਤੀ ਜਿਹੜਾ ਇਹਨਾਂ ਨੂੰ ਫੋਨ ਆਇਆ ਸੀ, ਆ ਤੁਸੀਂ ਸੁਣ ਲਓ।
ਦੀਪੂ ਰਿੰਦਾ ਬੋਲਦਾ। ਜਵਾਨ, ਜੇ ਤੇਰਾ ਦਿਮਾਗ ਖਰਾਬ ਹੀ ਆ ਨਾ, ਤੇ ਇੱਕ ਨਾ ਵੀ ਅਖੀਰਲੀ ਵਾਰ ਨਾ ਤੈਨੂੰ ਮੌਕਾ ਦੇਣਾ ਹੈਗਾ। ਲੱਛਣ ਤੇਰੇ ਜਿਹੜੇ ਤੂੰ ਪਰਸੋਂ ਉਦੋਂ ਫੋਨ ਲਾਇਆ ਨਾ, ਜਿਹੜੇ ਤੇਰੇ ਲੱਛਣ ਹੀਗੇ, ਠੀਕ ਆ ਨਾ, ਤੇ ਉਹਨਾਂ ਤੋਂ ਹਿਸਾਬ ਲੱਗ ਗਿਆ ਵੀ ਤੇਰਾ ਦਿਮਾਗ ਕੀ ਕਰਦਾ ਹਨਾ, ਵੀ ਕੀ ਬੋਲਦਾ। ਪਰ ਇੱਕ ਅਖੀਰਲੀ ਵਾਰ ਨਾ ਤੈਨੂੰ ਮੈਂ ਰਿਕਾਰਡਿੰਗ ਭੇਜੀ ਆ ਵੀ ਕਿਤੇ ਇਹ ਨਾ ਰਹਿ ਜਾਵੇ ਹਨਾ ਵੀ ਮੌਕਾ ਨਹੀਂ ਦਿੱਤਾ ਬੰਦੇ ਨੂੰ, ਨੁਕਸਾਨ ਕਰਤਾ। ਤੇ ਜਵਾਨ, ਇੰਨੀ ਗੱਲ ਦਾ ਧਿਆਨ ਰੱਖ ਲਿਆ ਨਾ ਵੀ ਪੁਲਿਸ ਜਿੰਨੀ ਲੈਣੀ ਨਾ ਉਨੀ ਲੈ ਲਾ। ਪਹਿਲਾਂ ਤੇ ਮਾਰਨਾ ਹੀ ਤੈਨੂੰ, ਠੀਕ ਹੈ ਨਾ, ਕਿ ਤੇਰੇ ਨਾਲ ਸੀਗਾ।
ਮੈਂ ਤੁਹਾਨੂੰ ਭੇਜ ਹੀ ਰਿਹਾ ਜੀ। ਉਹਦੇ 'ਚ ਕਲੀਅਰਲੀ ਕਹਿੰਦਾ ਆ, ਤੂੰ ਸੁਣਾ ਦੀ ਆਪਦੇ ਸਪੀਕਰ, ਪੁਲਿਸ ਜਿੰਨੀ ਮਰਜ਼ੀ ਲੈ ਲਈ, ਕਹਿੰਦਾ ਤੈਨੂੰ ਤਾਂ ਮਾਰਨਾ, ਨਾਲ ਪੁਲਿਸ ਵਾਲੇ ਵੀ ਮਾਰਨੇ। ਹੁਣ ਬੰਦਾ ਦੱਸੋ ਇਹਨਾਂ ਹਾਲਾਤਾਂ 'ਚ ਜਾਵੇ ਤੇ ਕਿੱਥੇ ਜਾਵੇ? ਕੀ ਇਹ ਚਾਹੁੰਦੇ ਪੰਜਾਬ ਛੱਡ ਦਈਏ? ਫਿਰ ਤਾਂ ਮਤਲਬ ਅੱਜ ਦੀਪੂ ਜਿਹੜਾ ਕੋਈ jyantipur ਪਰਿਵਾਰ ਲੜਾਈ ਲੜ ਰਿਹਾ, ਅੱਜ ਇਹ ਛੱਡੂ ਤੇ ਏਡੇ ਹੌਸਲੇ ਵਾਲਾ ਤਾਂ ਫਿਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਹੋਊਗਾ। ਹੌਲੀ ਹੌਲੀ ਫਿਰ ਸਾਰਾ ਹੀ ਹਿੰਦੂ ਭਾਈਚਾਰਾ ਪੰਜਾਬ ਛੱਡੂ। ਉਹੀ ਤੁਸੀਂ ਜੰਮੂ ਕਸ਼ਮੀਰ ਵਾਲੇ ਹਾਲਾਤ ਪੈਦਾ ਕਰਨੇ। ਜਦੋਂ ਕਸ਼ਮੀਰੀ ਪੰਡਿਤ ਅਖੀਰ 'ਚ ਉੱਥੋਂ ਛੱਡ ਕੇ ਚਲੇ ਗਏ, ਅੱਜ ਉਹ ਹਾਲਾਤ ਪੰਜਾਬ 'ਚ ਪੈਦਾ ਕੀਤੇ ਜਾ ਰਹੇ ਆ ਔਰ ਭਗਵੰਤ ਮਾਨ ਸਾਹਿਬ ਸੁੱਤੇ ਪਏ ਆ। ਮੈਨੂੰ ਇਸ ਗੱਲ ਦਾ ਰੰਜ ਆ। ਇਹ ਬੰਦੇ ਤਾਂ ਹਿੰਮਤੀ ਨੇ, ਜਰਨੈਲ ਨੇ, ਲੜਾਈ ਲੜ ਲੈਣਗੇ, ਮਗਰ who is answerable? ਇਹਦਾ ਆ ਨਿੱਕਾ ਤਿੰਨ ਸਾਲ ਦਾ ਬੇਟਾ ਹੈ ਮੈਨੂੰ ਲੱਗਦਾ। ਇਹਦੀ ਮਾਤਾ ਨੇ ਅੱਗੇ ਆਪਦਾ ਘਰ ਦਾ ਸਾਹੀ ਗਵਾ ਲਿਆ। ਸਾਰੀਆਂ ਲੇਡੀਜ਼ ਬੈਠੀਆਂ ਆ, ਇੱਕ ਨੌਜਵਾਨ ਆ ਕਾ ਸੰਦੀਪ ਕਿੱਥੇ ਆ? ਆ ਖਲੋਤਾ ਆ। ਵੱਡੀ ਗਿਣਤੀ 'ਚ ਹਿੰਦੂ ਭਾਈਚਾਰਾ ਇੱਥੇ ਆ ਕੇ ਬੈਠਿਆ jyantipur ਅੱਡੇ ਦਾ। ਭਾਈ, ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਦੀ ਕਿਹਦੀ ਜ਼ਿੰਮੇਵਾਰੀ ਆ? ਤੁਹਾਨੂੰ ਭਗਵੰਤ ਮਾਨ ਨੂੰ ਅਰਵਿੰਦ ਕੇਜਰੀਵਾਲ ਦਾ ਫਿਕਰ ਪੈ ਰਿਹਾ ਦਿੱਲੀ, ਤੇ ਜਿਨ੍ਹਾਂ ਨੇ ਭਾਈ ਤੈਨੂੰ ਵੋਟਾਂ ਦਿੱਤੀਆਂ, ਤੈਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੀ ਸੇਫਟੀ ਸਿਕਿਉਰਿਟੀ ਲਈ ਕੌਣ ਆਨਸਰੇਬਲ ਹੈ? ਮੈਂ ਇੱਕ ਵੀਡੀਓ ਜਿਹੜੀ ਕੇਜਰੀਵਾਲ ਸਾਹਿਬ ਦੀ ਹੁਣ ਸੁਣਾਉਣਾ ਚਾਹੁੰਦਾ, ਔਰ ਉਹ ਖਬਰ ਜਿਹੜੀ ਉਹ ਮੈਨੂੰ ਉਹ ਖਬਰ ਭੇਜੀ, ਮੈਂ ਤੈਨੂੰ ਭੇਜ ਰਿਹਾ, ਇਹਨੂੰ ਕਹਿ ਸੁਣਾ ਦੇਵੇ। ਆਹ ਖਬਰ, ਕੇਜਰੀਵਾਲ ਦੀ ਸੁਰੱਖਿਆ 'ਚ ਪੰਜਾਬ ਪੁਲਿਸ ਦੇ ਜਵਾਨ ਨਹੀਂ ਕੀਤੇ ਜਾਣਗੇ ਤੈਨਾਤ, ਦਿੱਲੀ ਪੁਲਿਸ। ਮਗਰ ਮੰਗ ਕੌਣ ਰਿਹਾ? ਪੰਜਾਬ ਸਰਕਾਰ ਨੇ ਕੇਂਦਰੀ ਗ੍ਰਹਿ ਮੰਤਰੀ ਨੂੰ, ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਦੇ ਮੁਖੀ ਤੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ ਪੰਜਾਬ ਪੁਲਿਸ ਦੇ ਜਵਾਨ ਤੈਨਾਤ ਕਰਨ ਦੀ ਬੇਨਤੀ ਨੂੰ ਰੱਦ ਕਰ ਦਿੱਤਾ ਹੈ। ਗ੍ਰਹਿ ਮੰਤਰਾਲੇ ਦੇ ਹੁਕਮ ਬਾਅਦ ਹੁਣ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ ਪੰਜਾਬ ਪੁਲਿਸ ਦਾ ਜਵਾਨ ਸ਼ਾਮਿਲ ਨਹੀਂ ਕੀਤੇ ਜਾਣਗੇ। ਮੰਗ ਕੀ ਕਰ ਰਹੇ ਸੀ?
ਕਿ ਜਿਹੜਾ ਜ਼ੈਡ ਪਲੱਸ ਪ੍ਰੋਟੈਕਟ ਇਹਨੂੰ ਪੰਜਾਬ ਪੁਲਿਸ ਵੀ ਦਿਓ, ਤੇ ਜਿਹੜਾ ਟੈਕਸ ਪੇਅਰ ਹੈ, ਜਿਹੜਾ ਪੰਜਾਬ ਦਾ ਬਸ਼ਿੰਦਾ, ਜਿਹਨੂੰ ਤੀਜੀ ਚੌਥੀ ਪੀੜ੍ਹੀ ਹੋ ਗਈ ਪੰਜਾਬ ਲਈ ਕੰਮ ਕਰਦਿਆਂ ਨੇ, ਭਾਈਚਾਰਕ ਸਾਂਝ 'ਚ ਇੱਥੇ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਆ, ਉਹਦੀ ਸਿਕਿਉਰਿਟੀ ਕਿਹਨੇ ਯਕੀਨੀ ਬਣਾਉਣੀ ਹੈ? What nonsense is this? ਮਜ਼ਾਕ ਬਣਾ ਛੱਡਿਆ ਇੱਥੇ ਪੰਜਾਬ ਦਾ ਇਹਨਾਂ ਨੇ। ਔਰ ਦੋ ਮਹੀਨੇ ਹੋ ਗਏ, ਸੈਰ ਸਪਾਟੇ ਤੋਂ ਸਿਵਾਏ ਕੱਖ ਨਹੀਂ ਕੀਤਾ ਸਾਡੇ ਮੁੱਖ ਮੰਤਰੀ ਨੇ। ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਜਾਂ ਦਿੱਲੀ ਜਾਂ ਇੱਧਰ ਫਿਰ ਜੋ ਜਾਂ ਉੱਧਰ ਫਿਰ ਜੋ, ਇੱਥੇ ਅੱਗ ਲੱਗੀ ਪਈ ਹੈ। ਕਾਂ ਕੱਲਾ ਉਹ ਮੈਨੂੰ ਲੱਗਦਾ ਜਾਂ ਤਾਂ ਇਹਨੂੰ ਖਾਦੀ ਪੀਤੀ 'ਚ ਪਤਾ ਨਹੀਂ ਲੱਗ ਰਿਹਾ ਜੁਗਨੂ ਨੂੰ। ਉਹ ਕਹਿ ਦਿੰਦੇ ਨਹੀਂ ਟਾਇਰ ਪਾਟਿਆ। ਤੁਸੀਂ ਕਮਾਲ ਹੋ ਗਈ ਪੰਜਾਬ ਦੇ ਹਾਲਾਤ, ਟਾਇਰ ਪਾਟੇ ਤੇ ਸਾਡਾ ਡੀਜੀਪੀ ਆ ਰਿਹਾ। ਜਦੋਂ ਇਸਲਾਮਾਬਾਦ ਹੋਇਆ ਸੀ ਉਦੋਂ ਆਇਆ ਸੀ ਨਾ ਪਤਾ ਲੈਣ, ਫਿਰ ਟਾਇਰ ਪਾਟੇ ਦਾ ਪਤਾ ਲੈਣ ਆ ਰਿਹਾ। ਫੁੱਲ ਦਾ ਗੁਲਦਸਤਾ ਗੁਰਪ੍ਰੀਤ ਭੁੱਲਰ ਉਹਨੂੰ ਦੇ ਕੇ ਖੜਾ। ਔਰ ਮੈਂ ਅੱਜ ਤੁਹਾਨੂੰ ਦੱਸ ਦਿਆਂ, ਨਰਾਇਣ ਸਿੰਘ ਚੌੜੇ ਦੇ ਮਸਲੇ 'ਚ ਦਰਬਾਰ ਸਾਹਿਬ ਗੋਲੀ ਚਲਾਉਣੀ ਕੋਈ ਮਜ਼ਾਕ ਦੀ ਗੱਲ ਨਹੀਂ ਹੈ ਜੀ, ਕਿਸੇ ਨੂੰ ਇਜਾਜ਼ਤ ਨਹੀਂ ਹੈ ਇਹ। ਉਸ ਬੰਦੇ ਦੇ ਨਾਲ ਇੱਕ ਹੋਰ ਸੀ, ਉਹ ਏਕਲ ਗੱਡੇ ਦਾ, ਉਹ ਕਿੱਥੇ ਅੱਜ ਅੱਜ ਤੱਕ ਪੁਲਿਸ ਨੇ ਫੜਿਆ? ਇੱਕ ਹੋਰ ਸੀ ਐਨ ਆਰ ਆਈ ਜਿਹੜਾ ਬੌਬੀ ਭੁੱਲਰ ਨੇ ਮੈਨੂੰ ਪਤਾ ਲੱਗਿਆ ਛੱਡਤਾ। ਉਹਦੇ ਬਾਰੇ ਤੁਹਾਨੂੰ ਕਿਸੇ ਨੂੰ ਦੱਸਿਆ? ਥੋੜੀ ਜੀ ਖਬਰ ਉਦੋਂ ਕੱਢੀ ਸੀ, ਅਸੀਂ ਬੰਦੇ ਹੋਰ ਫੜੇ ਆ, ਮਗਰ ਕੀ ਬਣਿਆ? ਬਹੁਤ ਵੱਡੀ ਸਾਜ਼ਿਸ਼ਾਂ ਚੱਲ ਰਹੀਆਂ ਨੇ ਪੰਜਾਬ ਨੂੰ ਡੀਰੇਲ ਕਰਨ ਲਈ। ਔਰ ਮੈਂ ਇਹ ਸਟੇਟਮੈਂਟ ਨੂੰ ਕੇਜਰੀਵਾਲ ਦੇ ਨੂੰ ਕੰਡੈਮ ਕਰਦਾ ਔਰ ਕਹਿਣਾ ਕਿ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਿਆ। ਸੁਣੋ ਦਿੱਲੀ ਕੀ ਕਹਿ ਰਿਹਾ ਕਿ ਚੈਨਲ ਨੂੰ।
Gangsters of the country who have taken complete control of Delhi. सबको पता है उनके नाम। मेरे को यहाँ नाम बताना कि कौन से गैंगस्टर्स हैं ये, सबको पता है। पुलिस को भी पता है, होम मिनिस्टर को भी पता है। वो कुछ कर क्यों नहीं रहे? उन गैंगस्टर्स को पकड़ क्यों नहीं रहे? दिल्ली पुलिस का स्टेटमेंट है, लॉरेंस बिश्नोई गुजरात में साबरमती जेल में कैद है और वो वहां से यहाँ पे दिल्ली के अंदर सब करवा रहा है। कैसे कर रहा है? उसके पास फोन कहाँ से आ रहे हैं? उसके पास सारे सारा तामझाम कहाँ से आ रहा है? How is he operating from Sabarmati jail in Gujarat? तो दिल्ली पुलिस का स्टेटमेंट आया था कि इस पर्टिकुलर क्राइम के पीछे या मर्डर के पीछे उसका हाथ है और वो वहां से ऑपरेट कैसे कर रहा है। दूसरा, दिल्ली में डेली सत्रह बच्चे किडनैप हो रहे हैं ऑन एन एवरेज। दिल्ली में डेली दस महिलाएं किडनैप हो रही हैं ऑन एन एवरेज। दिल्ली में डेली तीन महिलाओं के रेप हो रहे हैं। What is B J P doing?
ਇਹ ਕਹਿ ਰਿਹਾ what is B J P doing? ਮੈਂ ਇਹਨੂੰ ਪੁੱਛ ਰਿਹਾ what is Aam Aadmi Party doing? Punjab 'ਚ ਰੇਪ ਨਹੀਂ ਹੋ ਰਹੇ? ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇਵਾਲੇ ਦਾ ਮਰਡਰ ਨਹੀਂ ਕੀਤਾ? ਕਿਹੜੀ ਜੇਲ੍ਹ 'ਚ ਸੀ? ਦਿੱਲੀ ਦੀ ਜੇਲ੍ਹ 'ਚ ਸੀ। ਦਿੱਲੀ ਦੇ ਜੇਲ੍ਹ ਦਾ ਪ੍ਰਬੰਧ ਕਿਹਦੇ ਕੋਲ ਸੀ? ਆਮ ਆਦਮੀ ਪਾਰਟੀ ਕੋਲ, ਕੇਜਰੀਵਾਲ ਕੋਲ ਸੀ। ਆ ਹੁਣ ਉਹਦੀ ਇੰਟਰਵਿਊ ਕਿਹਨੇ ਕਰਾਤੀ ਪੁਲਿਸ Not in jail custody, police ਦੀ ਹਿਰਾਸਤ 'ਚ ਤੁਸੀਂ ਇੱਕ ਲੋਲੀ ਜਿਹਾ ਅਫਸਰ ਡੀਐਸਪੀ ਸਸਪੈਂਡ ਕਰਤਾ ਤੇ ਬਾਕੀਆਂ ਦਾ ਕੀ ਹੋਇਆ? ਉਹ ਵੀ ਤਦ ਕੀਤਾ ਜਦੋਂ ਹਾਈ ਕੋਰਟ ਨੇ ਡੰਡਾ ਚਲਾਇਆ। ਝੂਠ ਬੋਲਦੇ ਲੋਕ, ਕੋਈ ਇਹਨਾਂ ਨੂੰ ਲਾਅ ਐਂਡ ਆਰਡਰ ਦਾ ਫਿਕਰ ਨਹੀਂ, ਸਿਵਾਏ ਆ ਸ਼ੈਰੀ ਕਲਸੀ ਨੂੰ ਪੰਜਾਹ ਗਨਮੈਨ ਦੇ ਦਿਓ ਜੀ, ਸਾਡਾ ਪ੍ਰਧਾਨ ਬਣ ਗਿਆ। ਉਹਨਾਂ ਦੀ ਜਾਨ ਦੀ ਫਿਕਰ ਹੈ ਤੇ ਜਿਹੜੇ ਪੰਜਾਬ ਦੀ ਗਰੋਥ 'ਚ ਕੰਟਰੀਬਿਊਟ ਕਰ ਰਹੇ ਉਹਨਾਂ ਦਾ ਤੁਹਾਨੂੰ ਫਿਕਰ ਕੋਈ ਨਹੀਂ। ਇਹਨਾਂ ਹਾਲਾਤਾਂ ਨੂੰ ਲੈ ਕੇ ਅੱਜ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਡਾ ਮੁੱਖ ਮੰਤਰੀ ਜਾ ਕੇ ਦਿੱਲੀ ਬੈਠਿਆ, ਹੀ ਬਲੱਡੀ ਸਲੀਪਿੰਗ। ਮੈਨੂੰ ਇਸ ਗੱਲ ਦਾ ਦੁੱਖ ਹੈ ਔਰ ਮੈਂ ਵਾਰਨਿੰਗ ਦੇ ਰਿਹਾ ਕਿ ਜੇ ਨਾ ਜਾਗੇ, there will be serious consequences ਆਉਣ ਵਾਲੇ ਸਮੇਂ 'ਚ, and then it will be too late. ਤੁਹਾਡੇ ਕੋਈ ਸਵਾਲ ਜੀ?
ਮਜੀਠੀਆ ਸਾਹਿਬ, ਚੌਵੀ ਨਵੰਬਰ ਤੋਂ ਪੰਦਰਾਂ ਜਨਵਰੀ ਤੱਕ ਦਸ ਗਿਆਰਾਂ ਧਮਾਕੇ।